ਹਾਂ, ਮੈਨੂੰ ਪਤਾ, ਪਰ ਮੈਂ ਜੋ ਤੁਸੀਂ ਕਹਿੰਦੇ ਹੋ ਨਾ, ਉਹ ਬਹੁਤ ਜ਼ਿਆਦਾ ਭਰਦਾ। ਮਹਿਮੂਆਣਾ ਪਿੰਡ ਸਾਡੇ ਸਾਦਿਕ ਦੇ ਨਾਲ, ਫਰੀਦਕੋਟ ਤੋਂ ਜਾਈਏ ਪਹਿਲਾਂ ਮਚਾਕੀ ਆ ਜਾਂਦਾ, ਫਿਰ ਮਹਿਮੂਆਣਾ ਆ ਜਾਂਦਾ, ਸਿੱਧਾ ਤੁਰੇ ਜਾਈਏ ਤੇ ਸਾਦਿਕ ਆ ਜਾਂਦਾ, ਤੇ ਦੂਜੇ ਪਾਸੇ ਹੋ ਜਾਈਏ ਤਾਂ ਡੱਡੂਮਾਨ ਆ ਜਾਂਦਾ। ਸੋ ਵੇਖੋ, ਇੱਕ ਇਲਾਕੇ ਦੇ ਵਿੱਚੋਂ ਜਿਹਨੂੰ ਹਠਾੜ ਦਾ ਇਲਾਕਾ ਕਹਿੰਦਾ, ਤੇ ਮੈਂ ਉਹਦੇ ਬਾਰੇ ਲਿਖਿਆ ਸੀ ਵੀ ਸਾਦਿਕ ਦਾ ਇਲਾਕਾ ਜਿਹਨੂੰ ਕਦੇ ਹੁੰਦਾ ਏ ਹਠਾੜ ਸੀ, ਜੰਡ ਵਾਲੇ ਬੇਰੀਆਂ ਤੇ ਰੇਤਾ ਦੇ ਪਹਾੜ ਸੀ, ਕਹੀ ਤੇ ਕੁਹਾੜੀ ਨਾਲ ਕੀਤੀ ਹੈ ਵਾਰ ਭਾਵੇਂ, ਸਾਰੇ ਮਿਹਨਤਾਂ ਨੂੰ ਮਿਲੇ ਨੇ ਨਜ਼ਾਰੇ। ਬੇਰੀਆਂ ਬਦਾਮ ਹੁੰਦੀਆਂ, ਜੇ ਹੁੰਦੇ ਨਾ ਪਿੰਡਾਂ ਦੇ ਪਾਣੀ ਖਾਰੇ। ਬੇਰੀਆਂ ਬਦਾਮ ਹੁੰਦੀਆਂ, ਕਿਉਂਕਿ ਸਾਡੇ ਪਿੰਡਾਂ ਦੇ ਪਾਣੀ ਖਾਰੇ ਆ, ਪਰ ਲੋਕ ਮਿੱਠੇ ਆ, ਵਧੀਆ ਮੱਝਾਂ ਪਾਲਦੇ ਆ। ਸੋ ਬਹੁਤ ਬਹੁਤ ਵਧਾਈ ਹੋਵੇ। Thank you.